ਕਿ ਬਹੁਤ ਜ਼ਿਆਦਾ ਸਨੇਹ ਹੈ, ਪਿਆਰ ਹੈ। ਜੰਮੂ ਦੇ ਵਿੱਚ ਮੈਂ ਅਕਸਰ ਹੀ ਕਥਾ ਦੇ ਪ੍ਰੋਗਰਾਮਾਂ ਵਾਸਤੇ ਆਉਂਦਾ ਹੀ ਰਹਿਣਾ, ਤੇ ਜਿਸ ਦਿਨ ਇਹ ਘਟਨਾ ਵਾਪਰੀ ਹੈ, ਮੈਨੂੰ ਬਹੁਤ ਸਾਰੇ ਨੌਜਵਾਨਾਂ ਦੇ ਇੱਥੋਂ ਫੋਨ ਆਏ ਸੀ। ਇੱਥੇ ਨੌਜਵਾਨ ਬੈਠੇ ਵੀ ਆ, ਸਾਡੇ ਨਾਲ ਚੱਲ ਕੇ ਆਏ ਆ। ਤੇ ਜਦੋਂ ਫੋਨ ਆਏ ਤੇ ਉਹ ਆ ਜਿਹੜਾ ਘਰ ਤੋੜਿਆ, ਇਹਦੀਆਂ ਕੰਧਾਂ ਦੇ ਉੱਪਰ ਚੜ੍ਹੇ ਹੋਏ ਸੀ। ਤੇ ਉਸ ਦਿਨ ਵੀ ਉਹਨਾਂ ਨੌਜਵਾਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਸਾਡੇ ਵਿੱਚੋਂ ਕਈ ਬੰਦੇ ਇਹ ਹੈ ਜਿਹੜੇ ਕਹਿੰਦੇ ਆ ਵੀ ਇਹਨਾਂ ਨੌਜਵਾਨਾਂ ਦਾ ਨਾਮ ਥਾਣੇ ਦੇ ਕੇ ਇਹਨਾਂ ਤੇ ਐਫ ਆਈ ਆਰ ਕਰਾਉਣੀ ਹੈ। ਤੇ ਇਹ ਮੈਂ ਗੱਲ ਕਰਨੀ ਅੱਗੇ ਵਿਸਰ ਗਿਆ। ਜਿਹੜੇ ਵੀ ਬੰਦਿਆਂ ਨੇ, ਜਿਹੜੇ ਨੌਜਵਾਨਾਂ ਨੇ ਘਰ ਢਾਇਆ ਵਾ, ਨੇਸਤੋ ਨਬੂਦ ਕੀਤਾ ਵਾ, ਤੇ ਜਿਹੜੇ ਬੰਦਿਆਂ ਨੇ, ਦਿੱਲੀ ਦੇ ਦਲਾਲਾਂ ਨੇ, ਸਰਕਾਰ ਦੇ ਦਲਾਲਾਂ ਨੇ ਇਹਨਾਂ ਨੌਜਵਾਨਾਂ ਦੇ ਖਿਲਾਫ ਐਫ ਆਈ ਆਰ ਕਰਾਉਣ ਦੀ ਕੋਸ਼ਿਸ਼ ਕੀਤੀ, ਸਾਡੀ ਚੇਤਾਵਨੀ ਹੈ, ਪੂਰੇ ਪੰਜਾਬ ਵੱਲੋਂ ਚੇਤਾਵਨੀ ਹੈ, ਸਾਡੀ ਜਥੇਬੰਦੀ ਵੱਲੋਂ ਚੇਤਾਵਨੀ ਹੈ, ਜੇਕਰ ਕਿਸੇ ਇੱਕ ਵੀ ਨੌਜਵਾਨ ਦੇ ਉੱਪਰ ਐਫ ਆਈ ਆਰ ਹੁੰਦੀ ਹੈ ਤੇ ਜਿਹੜੇ ਬੰਦੇ ਨੇ ਐਫ ਆਈ ਆਰ ਕਰਾਈ, ਜਿਸ ਤਰ੍ਹਾਂ ਪਹਿਲਾਂ ਭਾਈ ਸਾਹਿਬ ਹੋਣਾ ਕਿਹਾ ਨਾ, ਜਿਸ ਤਰ੍ਹਾਂ ਉੱਥੇ ਉਸ ਟੌਟ ਦੀ ਦੁਸ਼ਟ ਦੀ ਫੋਟੋ ਲਾਉਣੀ ਹੈ, ਪੂਰੇ ਪੰਜਾਬ ਦੇ ਵਿੱਚ, ਕੱਲੀ ਇੱਥੋਂ ਦੀ ਗੱਲ ਨਹੀਂ ਕਰਦੇ, ਪੂਰੇ ਪੰਜਾਬ ਦੇ ਵਿੱਚ ਜੇਕਰ ਤੁਸੀਂ ਅੰਮ੍ਰਿਤਸਰ ਜਾਇਆ ਕਰੋਗੇ ਤੇ ਵੱਡੇ ਰੋਡ ਦੇ ਉੱਪਰ ਉਹਨਾਂ ਦਲਾਲਾਂ ਦੀਆਂ ਫੋਟੋਆਂ ਛਿੱਤਰ ਟੰਗ ਕੇ ਲਾਵਾਂਗੇ।
ਸੋ ਨਿਹਾਲ।
ਤੇ ਮੈਂ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹਿ ਦੇਣੀ ਚਾਹੁੰਦਾ, ਇਹ ਸਾਡੇ ਨੌਜਵਾਨ ਆ, ਇਹ ਪੰਜਾਬ ਦੇ ਆ, ਇਹਨਾਂ ਦੀਆਂ ਰਗਾਂ 'ਚ ਖੂਨ ਪੰਜਾਬ ਦਾ ਵਾ, ਇਹਨਾਂ ਦੀਆਂ ਰਗਾਂ 'ਚ ਖੂਨ ਪੰਥ ਦਾ ਵਾ, ਇਹਨਾਂ ਦੀਆਂ ਰਗਾਂ 'ਚ ਖੂਨ ਕਲਗੀਧਰ ਪਿਤਾ ਦਾ ਵਾ। ਇਹਨਾਂ ਨੂੰ ਇਕੱਲੇ ਨਾ ਸਮਝਿਓ, ਇਹਨਾਂ ਦੇ ਨਾਲ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਮੋਢੇ ਨਾਲ ਮੋਢਾ ਲਾ ਕੇ ਖੜੀਆਂ। ਜਿਸ ਦਿਨ ਸਾਨੂੰ ਪਤਾ ਲੱਗ ਗਿਆ ਵੀ ਕਿਸੇ ਵੀ ਪਾਪੀ ਨੇ, ਦੁਸ਼ਟ ਨੇ, ਦਲਾਲ ਨੇ ਇਹ ਘਟਨਾ ਕੀਤੀ ਹੈ, ਇਹਨਾਂ ਨੌਜਵਾਨਾਂ ਵੱਲ ਮਾੜੀ ਨਿਗਾਹ ਦੇ ਨਾਲ ਵੇਖਿਆ ਵਾ, ਫਿਰ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਸੋ ਸਾਡੀ ਇਹ ਚੇਤਾਵਨੀ ਹੈ। ਤੇ ਮੈਂ ਨੌਜਵਾਨੋ ਤੁਹਾਨੂੰ ਇਹ ਬੇਨਤੀ ਕਰਦਾ, ਮੇਰਾ ਨੰਬਰ ਤੁਹਾਡੇ ਸਾਰਿਆਂ ਦੇ ਕੋਲ ਹੈਗਾ, ਜੇਕਰ ਕੋਈ ਵੀ ਇਦਾਂ ਦੀ ਗੰਦੀ ਕਰਤੂਤ ਕਰਦਾ, ਤੁਹਾਨੂੰ ਕੋਈ ਰਸਤੇ ਦੇ ਵਿੱਚ ਬਾਂਹ ਫੜ ਕੇ ਕਹਿੰਦਾ ਵੀ ਤੇਰੇ ਤੇ ਐਫ ਆਈ ਆਰ ਕਰਾਉਣੀ ਹੈ, ਤੁਹਾਨੂੰ ਕੋਈ ਫੋਨ ਲਾ ਕੇ ਧਮਕਾਉਂਦਾ, ਕਿਸੇ ਵੀ ਪ੍ਰਕਾਰ ਦੀ ਕੋਈ ਗੱਲ ਕਰਦਾ, ਨੰਬਰ ਹੈਗਾ, ਮੈਨੂੰ ਫੋਨ ਕਰ ਲਿਓ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ, ਜਿਸ ਤਰ੍ਹਾਂ ਤੁਸੀਂ ਮੇਰੇ ਨਾਲ ਖੜਦੇ ਰਹੇ ਨਾ, ਮੈਨੂੰ ਪਤਾ ਜੰਮੂ ਦੇ ਵਿੱਚ ਦੋ ਵਾਰ ਪ੍ਰੋਬਲਮਾਂ ਖੜੀਆਂ ਹੋਈਆਂ ਮੇਰੇ ਨਾਲ ਇੱਥੇ, ਕਿਉਂਕਿ ਮੈਂ ਸੰਤਾਂ ਦੀ ਗੱਲ ਕੀਤੀ, ਖਾੜਕੂ ਸਿੰਘਾਂ ਦੀ ਗੱਲ ਕੀਤੀ, ਸੂਰਮਿਆਂ ਦੀ, ਜੋ ਜੁਝਾਰੂਆਂ ਦੀ ਗੱਲ ਕੀਤੀ, ਮੇਰੀ ਆਵਾਜ਼ ਨੂੰ ਰੋਕਣ ਦਾ ਵੀ ਯਤਨ ਕੀਤਾ ਗਿਆ। ਜੇਕਰ ਜੰਮੂ ਦੇ ਕੱਲੇ ਕੱਲੇ ਪਿੰਡ ਦੇ ਵਿੱਚੋਂ, ਕੱਲੇ ਕੱਲੇ ਮਹੱਲੇ ਦੇ ਵਿੱਚੋਂ ਮੈਨੂੰ ਫੋਨ ਆਇਆ ਵੀ ਚਮਕੌਰ ਸਿਆਂ ਘਬਰਾਈ ਘਬਰਾਈ ਨਾ, ਤੇਰੇ ਨਾਲ ਆ, ਤਾਂ ਮੈਂ ਅੱਜ ਉਹ ਨੌਜਵਾਨਾਂ ਨੂੰ ਕਹਿਣਾ ਜਿਨ੍ਹਾਂ ਨੇ ਘਰ ਢਾਇਆ, ਤੁਸੀਂ ਘਬਰਾਇਓ ਨਾ, ਅੱਜ ਮੈਂ ਤੁਹਾਡੇ ਨਾਲ ਆ। ਜਿੱਥੇ ਵੀ ਖੜਨ ਦੀ, ਲੜਨ ਦੀ ਜ਼ਰੂਰਤ ਪਊਗੀ, ਮੈਂ ਤੁਹਾਡੇ ਨਾਲ ਆ। ਸਾਡੀ ਜਥੇਬੰਦੀ ਨਾਲ ਹੈ, ਪੂਰਾ ਪੰਜਾਬ ਤੁਹਾਡੇ ਨਾਲ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।